ਰਾਜਪੁਰਾ ਵਿੱਚ ਨਗਰ ਕੌਂਸਲ ਦੇ ਇੰਸਪੈਕਟਰ ਹਰਿੰਦਰ ਸਿੰਘ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਰਾਜਪੁਰਾ ਦੇ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਵੱਡੀ ਕਾਰਵਾਈ ਕਰਦੇ ਹੋਏ ਦੁਕਾਨਦਾਰਾਂ ਦੇ ਬਾਹਰ ਪਿਆ ਸਮਾਨ ਚੁੱਕਿਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਵੀਡੀਓ, ਕੀ ਬਣਿਆ ਮਾਹੌਲ। ਦੁਕਾਨਦਾਰਾਂ ਨਾਲ ਹੋਈ ਤਿੱਖੀ ਬਹਿਸ। ਇੱਥੇ ਹੀ ਨਹੀਂ, ਇੱਕ ਦੁਕਾਨ ਦੇ ਅੰਦਰ ਜਿਹੜੇ ਗੱਦੇ ਪਏ ਹੋਏ ਸੀ, ਉਹ ਵੀ ਨਗਰ ਕੌਂਸਲ ਵਾਲੇ ਚੱਕ ਕੇ ਲੈ ਗਏ। ਇਹ ਤਾਂ ਦੁਕਾਨਾਂ ਤੇ ਬਾਹਰ ਪਿਆ ਹੋਇਆ ਸਮਾਨ ਚੁੱਕਣ ਆਏ ਸੀ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਨਗਰ ਕੌਂਸਲ ਦੇ ਇੰਸਪੈਕਟਰ ਤੇ ਪੁਲਿਸ ਦੇ ਐਸਐਚਓ ਨੇ ਕਿਹਾ ਕਿ ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਵੀ ਇੰਨੀ ਵਾਰ ਚੇਤਾਵਨੀ ਦੇ ਚੁੱਕੇ ਹਾਂ, ਪਰ ਇਹ ਫਿਰ ਵੀ ਨਹੀਂ ਹਟੇ। ਬਾਰ-ਬਾਰ ਸਮਾਨ ਬਾਹਰ ਲਗਾਈ ਜਾਂਦੇ ਨੇ, ਇਸ ਲਈ ਅਸੀਂ ਇਹ ਕਾਰਵਾਈ ਕੀਤੀ ਹੈ। ਅੱਗੇ ਵੀ ਅਸੀਂ ਇਹਨਾਂ ਨੂੰ ਚੇਤਾਵਨੀ ਦੇ ਕੇ ਜਾ ਰਹੇ ਹਾਂ ਕਿ ਕੋਈ ਵੀ ਦੁਕਾਨਦਾਰ ਦੁਕਾਨ ਦਾ ਸਮਾਨ ਬਾਹਰ ਨਾ ਰੱਖੇ।
ਜਿਹਦੀ ਦੁਕਾਨ ਦੇ ਮੂਹਰੇ ਰੇਹੜੀ ਲੱਗ ਗਈ, ਜਿਹਦੀ ਦੁਕਾਨ ਦੇ ਮੂਹਰੇ ਰੇਹੜੀ ਲੱਗ ਗਈ, ਮੈਂ ਸਾਰਾ ਕੁਝ ਸਮਾਨ ਚੁਕਾ ਲੂੰਗਾ। ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਸਮਾਨ ਇੱਥੇ ਚੁਕਾਉਣਾ ਤੇ ਰੇਹੜੀ ਲਵਾ ਲਿਓ। ਕੀ ਸਮਝੇ?
ਡਾਕਟਰ ਸਾਹਿਬ, ਦੇਖੋ ਤੁਸੀਂ ਮਾੜਾ ਦਿਓ ਧਿਆਨ।
ਹਾਂ, ਇੱਥੇ ਅਗਲਾ ਕਿਉਂ ਨਹੀਂ ਆਉਂਦਾ? ਕੋਈ ਆਉਂਦਾ ਵਧੀਆ ਗਾਹਕ ਆਉਣਾ, ਦੱਸੋ। ਕੋਈ ਇਸੇ ਕਰਕੇ ਨਹੀਂ ਆਉਂਦਾ, ਉਹਦੀ ਗੱਡੀ ਨਹੀਂ ਲੱਗਦੀ, ਨਾ ਉਹਨੂੰ ਪਾਰਕਿੰਗ ਮਿਲਦੀ।
ਸਾਡਾ ਨੰਬਰ ਦਿਓ ਥਾਣੇ ਦਾ।
ਹਾਂ, ਕਿਉਂ ਲੜਨ ਨੂੰ ਪੈਂਦੀ?
ਕਿਵੇਂ ਲੜਨ ਨੂੰ ਦੱਸੋ?
ਰੇਹੜੀ ਵਾਲੇ ਲੜਦੇ ਆ।
ਬਹੁਤ ਗੱਲ ਕਰਨੀ ਭਾਈ, ਗੱਲ ਨੰਬਰ ਲਿਖੋ ਐਸਐਚਓ ਸਾਹਿਬ ਦਾ, 95 929 12 4। ਦੇਖੋ, ਲਿਖੋ ਨੰਬਰ, ਨੰਬਰ ਲਿਖੋ।
ਇਹਨਾਂ ਦੀ ਕੀ ਜ਼ਰੂਰਤ ਹੈ? ਮੈਂ ਪਰਚਾ ਦਊਂਗਾ ਜਿਹੜਾ ਢਾਊਗਾ ਆਟਾ।
ਤੁਸੀਂ ਇਹਦੀ ਸੋਮਵਾਰ ਨੂੰ ਚੈੱਕ ਕਰਕੇ ਜਾਣਾ, ਇਹਦੀ ਫੋਟੋ ਖਿੱਚ ਕੇ ਲੈ ਕੇ ਜਾਣੀ।
10 ਵਾਰੀ ਸਮਝਾ
ਇੰਸਪੈਕਟਰ ਸਾਹਿਬ, ਇਹਦੀ ਫੋਟੋ ਖਿੱਚ ਕੇ ਲੈ ਜਾਣੀ ਸੋਮਵਾਰ ਤੱਕ।
ਨਹੀਂ ਤਾਂ ਅਸੀਂ ਆਪ ਭੰਨਾਂਗੇ ਫਿਰ। ਫਿਰ ਕਿਹੜੇ ਪਤਾ ਕਿਹੜੇ ਹੱਦ ਤੱਕ ਭੰਨਾਂਗੇ, ਫਿਰ ਉਹ ਅਸੀਂ ਆਪਣਾ ਦੇਖਣਾ।
ਠੀਕ ਆ, ਇਹ ਜਿਹੜਾ ਪਿੱਛੋਂ ਚੱਕਾਂਗੇ ਅਸੀਂ ਜਿਹੜੀ ਤੁਹਾਨੂੰ ਇੰਨਾ ਦਾ ਵੀ ਜੇ ਆਪਣੇ ਆਪ ਭੰਨੇਗਾ ਫੁੱਟ 1.5 ਫੁੱਟ ਜੇ ਮਾੜਾ ਮੋਟਾ ਤੇਰਾ ਹੁੰਦਾ ਐਡਜਸਟਮੈਂਟ ਉਹ ਕਰ ਦੇ। ਓਕੇ, ਸੋਮਵਾਰ ਤੱਕ ਪੱਕਾ। ਤੈਨੂੰ ਮਿਲ ਗਏ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਓਕੇ, ਕੱਲ ਤੋਂ ਸਾਰੀਆਂ ਜਾਣਗੀਆਂ।
ਝੂਟਾ ਮਾਰੋ ਬਿੱਲੇ, ਮਾਰ ਬਿੱਲੇ।
ਨਿਕਲੇਗਾ ਨਹੀਂ, ਕੀ ਬਾਤ ਹੈ?
ਥੱਲੇ ਸਟੈਂਡ ਹੋਊਗਾ ਜੀ, ਖਾਣਾ ਨਹੀਂ।
ਮਾਲ ਤਾਂ ਮਿਲ ਜਾਣਾ। ਆਪਣੀ ਲੱਕੜੀ ਆਪਦੇ ਝੋਲੀ ਪਾ।
ਲੱਕੜੀ ਪਾ ਲੈ ਉੱਪਰ ਚੜ੍ਹ ਕੇ।
ਭਾਈ ਦੀ ਲੱਗ ਮਾਰੀ ਬੰਦੀ। ਇੱਕ ਮਿੰਟ। ਉਹ ਐ ਨਾ ਸੁੱਟੋ ਯਾਰ, ਐ ਨਾ ਸੁੱਟੋ ਯਾਰ, ਨੁਕਸਾਨ ਨਾ ਕਰੋ ਕਿਸੇ ਦਾ।
ਡੱਬੇ ਟੁੱਟ ਜਾਣਗੇ ਸਾਰੇ। ਵਿੱਚ ਰੱਖੋ, ਉੱਧਰ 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 ਰੱਖੋ, ਉੱਧਰ ਸਾਰੇ।
ਮੁਲਾਜ਼ਮ ਲਾ ਕੇ
ਮਾਲਕ ਕਿਹੜਾ ਮਾਲਕ?
ਹਾਂ, ਇਹ ਗੇਰੋ, ਇਹ ਕਿੰਨੀ ਵਾਰ ਦੱਸ ਚੁੱਕੇ ਨੇ। ਹਾਂ, ਇਹ ਗੱਤੇ ਗੁੱਤੇ ਦਾ ਯਾਰ ਗੇਰੋ। ਪਰੇ ਹੋ ਜਾ ਓਏ, ਪਰੇ ਹੋ, ਚੱਕੋ ਇਹ ਚੱਕੋ।
ਚੱਕੋ ਚੱਕੋ ਚੱਕ ਚੱਕ।
ਬੜੀ ਵਾਰ ਸਮਝਾ ਲਿਆ ਇਹਨਾਂ ਨੂੰ,
ਹਾਂ,
ਬੜਾ ਸਮਝਾ ਲਿਆ ਬਾਈ, ਇਹ ਨਹੀਂ
ਇਹਨੂੰ ਕਹਿ ਤਾਂ ਨਾ ਅੰਦਰ ਹੋ ਜਾ।
ਨਹੀਂ, ਗੱਤੇ ਤਾਂ ਅੰਦਰ ਪਏ ਐ। ਨਹੀਂ, ਅੰਦਰ ਪਏ ਨੂੰ ਕਿੱਥੇ ਚੱਕੋਗੇ? ਤੇ ਫੁੱਟਪਾਥ ਜਿੱਥੇ ਲਾਈਨ ਲੱਗੀ ਵੀ ਹੈ ਔਰ ਪੀਲੀ ਲਾਈਨ ਤੇ ਅੰਦਰ ਹੈ।
ਪਹਿਲਾਂ ਇੱਥੇ ਹੀ ਸੀ।
ਐਂ ਲੈ ਚਲੋ, ਐਂ ਲੈ ਜਾਓ, ਉੱਥੇ ਖੜੀ ਸਾਹਮਣੇ ਟਰਾਲੀ।
ਉਹ ਟਰਾਲੀ ਨੂੰ ਕਰੋ ਦੋਰੇ ਇਧਰੋਂ ਲਿਆ ਘੁਮਾ ਕੇ ਯਾਰ, ਟਰਾਲੀ ਉੱਪਰ ਵੀ ਆ ਰਹੀ ਹੈ, ਇਧਰੋਂ ਲਿਆ।
ਗੇਰ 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 ਗੇਰ, ਜੋ ਗਿਰਦਾ ਗੇਰਦੇ ਆ, ਇੱਧਰੋਂ ਚੱਕ ਕੇ ਗੇਰਦੇ।
ਉਹ ਇੱਥੇ ਆ ਰਹੀ ਹੈ ਮੋੜ।
ਇੱਕ ਮਿੰਟ, ਆ ਦੇਖੋ, ਇਹ ਪੀਲੀ ਲਾਈਨ ਲੱਗੀ ਹੈ ਇਹਦੇ ਅੰਦਰ ਹੈ।
ਜਿਹੜਾ ਬਾਹਰ ਸੀ ਉਹ ਚੱਕ ਲਓ। ਆ ਚੱਕੋ ਪੀਲੀ ਲਾਈਨ ਤੋਂ ਬਾਹਰ।
ਫਿਰ ਉਹੀ ਤਾਂ ਕਹਿ ਰਿਹਾ, ਹੁਣ ਗੱਤੇ ਲੈ ਗਈ ਸਾਰੇ ਦੇ ਅੰਦਰ ਪਏ।
ਆ ਚੱਕੋ, ਆ ਬਾਹਰ ਸੀਗਾ, ਆ ਵੀ ਚੱਕੋ। ਆ ਪੀਲੀ ਲਾਈਨ ਤੋਂ ਬਾਹਰ ਅੰਦਰ ਪਿਆ ਉਹ
ਭਰਾ ਮੇਰੇ, ਜਦ ਪੀਲੀ ਲਾਈਨ ਦੇ ਅੰਦਰ ਸਾਰਿਆਂ ਦੇ ਆ ਦੇਖੋ, ਕਾਊਂਟਰ ਚੱਕੋ
ਇਹ
ਐ ਕਰੋ, ਆ ਗੱਤੇ ਦੇ ਦਿਓ, ਆ ਚੱਕ ਲਓ। ਜਿਹੜਾ ਬਾਹਰ ਸੀ ਉਹ ਚੁਕਾ ਲਓ।
ਉਹ ਗੱਤੇ ਦੇ ਦੋ ਇਹਦੇ ਗੱਤੇ, ਉਹ ਗੱਤੇ ਗੱਤੇ ਦੇ ਦੋ।
ਉਹ ਲਾਈਨ ਦੇ ਅੰਦਰ ਹੈ, ਕਿਵੇਂ ਚੱਕ ਲੋਗੇ? ਜੇ ਕੋਈ ਪੁੱਛੇ ਵੀ ਮੈਂ ਦੱਸ ਰਿਹਾ।
ਮੈਂ ਤੁਹਾਨੂੰ ਦੱਸਾਂ ਕਿਵੇਂ ਚੱਕ ਲਓਗੇ, ਉਹ ਦੱਸੋ।
ਨਹੀਂ, ਇਹਦੀ ਗੱਲ ਕਰ ਰਹੇ।
ਨਹੀਂ ਨਹੀਂ ਨਹੀਂ, ਯਾਰ ਚਲੋ ਤੇਰਾ ਇੱਥੇ ਹੀ ਸਮਾਨ ਹੁੰਦਾ।
ਵੀਰੇ, ਤੇਰੇ ਕੋਲ ਮਨਜ਼ੂਰੀ ਹੈਗੀ ਹੈ ਵੀ ਮੇਰੀ ਪੀਲੀ ਲਾਈਨ 'ਚ ਰੱਖਾਂਗੇ?
ਤੁਸੀਂ ਕਹਿ ਕੇ ਗਏ ਹੋ ਜੇ ਪੀਲੀ ਲਾਈਨ ਲਗਾ
ਕੌਣ ਕਹਿ ਕੇ ਗਿਆ?
ਪਰੇ ਹੋ ਜਾ ਜੀ।
ਕੇ ਗਏ ਸੀ ਅੰਦਰ ਕਮੇਟੀ
ਕੌਣ ਕੌਣ ਲਾ ਕੇ ਗਿਆ? ਆਪ ਪਤਾ ਯਾਰ, ਬਾਜ਼ਾਰ ਵਾਲਿਆਂ ਨੇ, ਕਮੇਟੀ ਵਾਲਿਆਂ ਨੇ ਤਾਂ ਲਾਈ ਨਹੀਂ ਹੈਗੀ।
ਕਮੇਟੀਆਂ ਦੇ ਲਵਾਈ ਸੀ।
ਐ ਨਹੀਂ ਲਾਈ।
ਆ ਸਾਰਾ ਕੁਝ ਬਾਹਰ
ਚੱਕੇ ਉਹ
ਹਾਂਜੀ,
ਚੱਕ
ਤੂੰ ਪਿੱਛੇ ਵਿੱਚ ਕੀ ਕਰ ਰਹੇ? ਚਲੋ ਤੁਸੀਂ।
ਆ ਕਿੰਨਾ
ਕੋਈ ਨਹੀਂ ਚਲਾਵੇ।
ਆ ਜਾਓ, ਅੱਗੇ ਆ ਜਾਓ। ਕਿਹੜਾ ਕਿਹੜਾ?
ਆ ਜਾਓ ਹੁਣ ਵਿੱਚ ਨੂੰ, ਆ ਜਾਓ ਵਿੱਚ ਨੂੰ ਜੀ।
ਥੋੜਾ ਸਾਈਡ ਤੇ ਸਾਈਡ।
ਕੋਈ ਗੱਡੀ ਖੜ ਜੂ ਕਿਸੇ ਦੀ, ਤਾਈਓ ਆਊਗਾ ਕੋਈ ਫਿਰ।
ਜੀ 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 ਇੰਸਪੈਕਟਰ ਜੀ।
ਇਹ ਕੋਈ ਇੰਸਪੈਕਟਰ ਨਗਰ ਪਾਲਿਕਾ ਸਾਰਾ ਕੁਝ ਬੋਲੋ ਸਰ। ਇੱਕ ਮਿੰਟ ਵੀਰ ਜੀ, ਕੀ ਨਾਮ ਤੁਹਾਡਾ?
ਹਰਿੰਦਰ ਸਿੰਘ, ਇੰਸਪੈਕਟਰ ਨਗਰ ਕੌਂਸਲ ਰਾਜਪੁਰਾ ਜੀ।
ਇਹ ਜਿਹੜੀ ਕਾਰਵਾਈ ਕੀਤੀ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਇਹ ਜਿਹੜਾ ਸਮਾਨ ਬਾਹਰ ਰੱਖਦੇ ਸੀ ਦੁਕਾਨਦਾਰ, ਉਹਨਾਂ ਦਾ ਸਮਾਨ ਅਸੀਂ ਚੱਕਿਆ ਜੀ ਅੱਜ। ਪਿਛਲੇ ਹਫਤੇ ਵੀ ਇਹਨਾਂ ਦਾ ਸਮਾਨ ਚੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ। ਜਿਹੜਾ ਸਮਾਨ ਚੱਕਿਆ ਇਹਨਾਂ ਦਾ ਹੁਣ ਜ਼ਬਤ ਹੋਏਗਾ, ਤੇ ਕਿਉਂਕਿ ਦੁਬਾਰੇ ਬਾਰ-ਬਾਰ ਬਾਹਰ ਕੱਢਦੇ ਨੇ, ਇਸ ਕਰਕੇ ਇਹਨਾਂ ਦਾ ਜ਼ਬਤ ਕਰਾਂਗੇ ਸਮਾਨ ਜੀ।
ਇਹ ਇੰਸਪੈਕਟਰ ਸਾਹਿਬ, ਤੁਹਾਡੀ ਜਿਹੜੀ ਇੱਕ ਵਾਰ ਤੁਸੀਂ ਇੱਕ ਵਾਰ ਕਹਿ ਜਾਂਦੇ ਹੋ, ਇਹਨੂੰ ਮੰਨਦੇ ਕਿਉਂ ਨਹੀਂ ਹੈ ਜੀ ਫਿਰ ਇਹ?
ਸਰ, ਇਹ ਤਾਂ ਹੁਣ ਦੁਕਾਨਦਾਰਾਂ ਨੂੰ ਆਪ ਸਮਝ ਚਾਹੀਦੀ ਵੀ ਸਾਡੀ ਵਜ੍ਹਾ ਨਾਲ ਪਬਲਿਕ ਹੈਰਾਨ ਹੋ ਰਹੀ ਹੈ।
ਜਿਹੜਾ ਸਰ ਤੁਸੀਂ ਜੁਰਮਾਨਾ ਕਰਿਆ ਜੀ, ਤੁਸੀਂ ਹੁਣ ਕੀ ਕਰੋਗੇ ਇਹਦਾ?
ਸਮਾਨ ਹੁਣ ਜਾ ਕੇ ਜ਼ਬਤ ਕਰਾਂਗੇ ਜੀ।
ਸਰ ਜੀ, ਜਿਹੜਾ ਇਹ ਪਟਿਆਲਾ ਰੋਡ ਹੈ, ਇੱਥੇ ਕਈਆਂ ਨੇ ਨਾ ਰੇਹੜੀਆਂ ਜਿਹੜੀਆਂ ਹੈਗੀਆਂ ਕਿਰਾਏ ਤੇ ਲੈ ਕੇ ਕੋਈ ਦੁਕਾਨਦਾਰਾਂ ਦੇ ਅੱਗੇ, ਇਹਨਾਂ ਦਾ ਕਿਉਂ ਨਹੀਂ ਪੱਕਾ ਹੀਲਾ ਕਰਦੇ?
ਸਰ, ਅਸੀਂ ਸਾਰੀਆਂ ਹੁਣ ਰੇਹੜੀਆਂ ਦਾ ਸ਼ਿਫਟ ਹੋ ਜਾਣਗੀਆਂ ਜੀ, ਮਾਰਕੀਟਾਂ ਅਲੱਗ-ਅਲੱਗ ਬਣਾਤੀਆਂ ਜੀ, ਉਹ ਜਲਦ ਸ਼ਿਫਟ ਹੋ ਜਾਣਗੀਆਂ। Thank you.
ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ, ਇੱਥੇ ਨਾ ਸਾਡੇ ਕਾਫੀ ਜਾਮ ਲੱਗਦਾ। ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ, ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ। ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹਾਂ ਜੀ, ਪਿਆਰ ਨਾਲ ਵੀ ਕਹਿ ਚੁੱਕੇ ਹਾਂ, ਪਰ ਇਹ ਜਦੋਂ ਅਸੀਂ ਆਉਂਦੇ ਹਾਂ ਉਦੋਂ ਤਾਂ ਇਹ ਸਾਈਡ ਤੇ ਕਰ ਲੈਂਦੇ ਆ, ਪਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ। ਉਸ ਕਰਕੇ ਜੀ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਆ। ਜਿਨ੍ਹਾਂ ਦਾ ਸਮਾਨ ਬਾਹਰ ਸੀਗਾ, ਰੋਡ ਤੇ ਸੀ, ਉਹੀ ਸਮਾਨ ਅਸੀਂ ਚੱਕ ਕੇ ਜਿਹੜਾ ਉਹ ਕਮੇਟੀ ਦੇ ਵਿੱਚ ਲੈ ਕੇ ਗਏ ਆ। ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ ਜੀ।
ਇੰਸਪੈਕਟਰ ਸਾਹਿਬ, ਇਹ ਵਾਰ-ਵਾਰ ਨਗਰ ਪਾਲਿਕਾ ਕਾਰਵਾਈ ਵੀ ਕਰਦੇ, ਲੇਕਿਨ ਦੁਕਾਨਦਾਰ ਹਟਦੇ ਕਿਉਂ ਨਹੀਂ ਹੈਗੇ?
ਨਹੀਂ, ਹੁਣ ਹਟਣਗੇ ਜੀ। ਹੁਣ ਜਿਹੜੇ ਵਹੀਕਲ ਨੇ ਉਹ 207 ਚ ਅਸੀਂ ਬੰਦ ਕਰ ਰਹੇ ਹਾਂ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ, ਉਹ ਆਪਣਾ ਇੰਸਪੈਕਟਰ ਸਾਹਿਬ ਜ਼ਬਤ ਕਰ ਰਹੇ ਆ ਜੀ।
ਕਿ ਹੁਣ ਤੁਹਾਡੇ ਥੋੜ੍ਹੇ ਜਾਣ ਦੇ ਬਾਅਦ, ਥੋੜ੍ਹੀ ਦੇਰ ਬਾਅਦ ਫਿਰ ਸਮਾਨ ਬਾਹਰ ਰੱਖਿਆ ਜਾਂਦਾ ਹੈ ਜੀ?
ਨਹੀਂ, ਬਿਲਕੁਲ ਨਹੀਂ ਜੀ, ਹੁਣ ਨਹੀਂ ਰੱਖਿਆ ਜਾਊਗਾ। ਜਿਹੜਾ ਪਹਿਲਾਂ ਹੋ ਗਿਆ ਹੋ ਗਿਆ। ਇਹਨਾਂ ਨੂੰ ਕਈ ਵਾਰੀ ਵਾਰਨਿੰਗਾਂ ਦੇ ਚੁੱਕੇ ਆ ਅਸੀਂ। ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਆ, ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਆ ਜੀ, ਪਰ ਵਾਕਈ ਇਹ ਨਹੀਂ ਬੰਦੇ ਬਣਦੇ ਜੀ। ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ
ਆਉਣ ਵਾਲੇ ਕਿੰਨੇ ਦਿਨ ਕਾਰਵਾਈ ਜਾਰੀ ਰਹੇਗੀ?
ਇਸ ਰੋਜ਼ ਕਾਰਵਾਈ ਜਾਰੀ ਰਹੂਗੀ ਜੀ। ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ, ਅਸੀਂ ਚੱਕਾਂਗੇ ਜੀ।
ਸਰ, ਜਿਹੜਾ ਸਮਾਨ ਅੱਜ ਕਬਜ਼ੇ ਲਿਆ ਜੀ, ਇਹਦਾ ਕੀ ਬਣੂਗਾ ਹੁਣ?
ਇਹ ਸਰ ਪਹਿਲਾਂ ਵੀ ਸਮਾਨ ਸਾਡੇ ਕੋਲ ਜ਼ਬਤ ਹੋਇਆ ਹੋਇਆ, ਇਹ ਵੀ ਜ਼ਬਤ ਹੋਊਗਾ। ਬਾਕੀ ਇੰਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਈਓ ਸਾਹਿਬ ਇਹਨਾਂ ਨੂੰ ਹੁਕਮ ਕਰਨਗੇ, ਉਹ ਕਰਨਗੇ ਜੀ।